ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ ਸਭ? ਠੀਕ ਠਾਕ ਹੋ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਬਖਸ਼ਣ ਜੀ। ਲਓ ਜੀ, ਇੱਥੇ ਸਵੇਰ ਦਾ ਸੱਤ ਕੁ ਵਜੇ ਦਾ ਟਾਈਮ ਸੀਗਾ। ਅੱਜ ਸਵੇਰੇ ਧਾਰਾਂ ਦਾ, ਪਸ਼ੂਆਂ ਵੱਲ ਦਾ ਸਾਰਾ ਕੰਮ ਨਿਬੇੜ ਕੇ, ਦੁੱਧ ਰਿੜਕ ਕੇ, ਹੋਰ ਸਾਰਾ ਕੰਮ ਨਿਬੇੜ ਕੇ ਫਿਰ ਮੈਂ ਲੰਮੀ ਪੈ ਗਈ ਸੀ। ਥੋੜ੍ਹੀ ਸਿਹਤ ਇੱਦਾਂ ਸੀਗੀ, ਜ਼ੁਕਾਮ ਵਗੈਰਾ ਜਿਹਾ ਹੋਇਆ, ਅਤੇ ਉਸ ਤੋਂ ਬਾਅਦ 'ਚ ਫਿਰ ਮੈਂ ਲੱਗੀ ਸੀ ਸੱਤ ਕੁ ਵਜੇ ਝਾੜੂ ਲਾਉਣ, ਪੋਚਾ ਲਾਉਣ। ਇੱਥੇ ਮੈਂ ਝਾੜੂ ਕੱਢਦੀ ਸੀ ਰਸੋਈ ਚੋਂ। ਹੋਰ ਜੀ, ਸਵਾਗਤ ਹੈ ਸਾਰੇ ਭੈਣ ਭਰਾਵਾਂ ਦਾ ਆਪਣੇ ਚੈਨਲ ਤੇ। ਜੋ ਵੀ ਭੈਣ ਭਰਾ ਚੈਨਲ ਤੇ ਪਹਿਲੀ ਵਾਰੀ ਆਏ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਲਓ ਜੀ, ਇੱਥੇ ਗੁਰਬਾਣੀ ਚੱਲ ਰਹੀ ਸੀ ਤੇ ਆਪਾਂ ਵੋਇਸ ਓਵਰ ਤਾਂ ਕੀਤੀ ਆ ਕਿਉਂਕਿ ਇੱਥੇ ਜੌਹਲ ਸਾਹਿਬ ਨੇ ਟੀ ਵੀ ਦੀ ਆਵਾਜ਼ ਨਹੀਂ ਬੰਦ ਕੀਤੀ ਤੇ ਫੋਨ ਵੀ ਚਲਾਈ ਜਾਂਦੇ ਸੀ, ਤਾਂ ਕਰਕੇ ਫਿਰ ਮੈਂ ਸੋਚਿਆ ਚਲੋ ਕੋਈ ਗੱਲ ਨਹੀਂ, ਕਾਹਨੂੰ ਕਲੇਸ਼ ਜਿਹਾ ਪਾਉਣਾ ਹੈ ਵੀ ਜੇ ਮੈਂ ਕਹਿ ਤਾ ਆਵਾਜ਼ ਬੰਦ ਕਰੋ ਜਾਂ ਕਿੱਦਾਂ, ਫਿਰ ਇਹਨਾਂ ਨੇ ਮੈਨੂੰ ਟੋਕ ਬੋਲਣ ਲੱਗ ਜਾਣਾ। ਜਦੋਂ ਦਿਨੇ ਹੋਰ ਵੀ ਵੀਡੀਓ ਬਣਾਈ ਆ ਤਾਂ ਬਾਹਰ ਕੋਈ ਨਾ ਕੋਈ ਕਿਤੇ ਲਾਗੇ ਜਗ੍ਹਾ ਉੱਥੇ ਸਪੀਕਰ ਲੱਗਾ ਹੁੰਦਾ ਜਾਂ ਗੁਰਦੁਆਰਾ ਸਾਹਿਬ ਹੁੰਦਾ, ਤਾਂ ਕਰਕੇ ਆਪਾਂ ਵੋਇਸ ਓਵਰ ਕਰ ਦਿੱਤੀ ਫਿਰ। ਲਓ ਜੀ, ਜਿੰਨਾ ਮਰਜ਼ੀ ਸੁੰਬਰ ਸਵਾਰ ਲਓ, ਜੇ ਤੁਹਾਡੇ ਪਸ਼ੂ ਘਰ ਵਿੱਚ ਫਿਰ ਤਾਂ ਜ਼ਰੂਰ ਪੈਰਾਂ ਦੇ ਨਾਲ ਆਉਂਦਾ ਹੀ ਆ ਕੂੜਾ। ਹੁਣ ਉੱਦਾਂ ਵੀ ਦਿਨੇ ਹਵਾ ਜਿਹੀ ਚੱਲਦੀ ਰਹਿੰਦੀ ਆ ਤਾਂ ਮਾੜਾ ਮੋਟਾ ਮਿੱਟੀ ਘੱਟਾ ਜਿਹਾ ਉੱਡਦਾ ਹੀ ਰਹਿੰਦਾ। ਇੱਕ ਅੱਧਾ ਮੀਂਹ ਮੂੰਹ ਪਊਗਾ ਫਿਰ ਨਾਲੇ ਤਾਂ ਜਿਹੜੀ ਆ ਸੁੱਕੀ ਜਿਹੀ ਠੰਡ ਖਰਾਬੀ ਕਰਦੀ ਆ ਸਿਹਤ ਨੂੰ, ਅਤੇ ਨਾਲੇ ਜਿਹੜੀ ਆ ਮਿੱਟੀ ਜਿਹੀ ਉੱਡਦੀ ਆ, ਧੁੱਦਲ ਜਿਹੀ, ਉਹ ਹਟੂਗੀ। ਮੀਂਹ ਵੀ ਕਹਿਣ ਨੂੰ ਡਰ ਹੀ ਲੱਗਦਾ ਜੀ, ਜਦੋਂ ਮੀਂਹ ਪੈਣ ਲੱਗ ਜਾਂਦੇ ਉਦੋਂ ਉੱਦਾਂ ਬੱਸ ਕਰਾਉਣ ਦਾ ਮੀਂਹ ਹੀਲਾਂ ਕਰਾ ਦਿੰਦਾ। ਅਤੇ ਮੀਂਹ ਤੋਂ ਤਾਂ ਡਰ ਹੀ ਲੱਗਦਾ ਜੀ, ਪਰ ਇਹ ਆ ਵੀ ਫਸਲਾਂ ਨੂੰ ਜਿੰਨਾ ਚਿਰ ਫਸਲ ਦੀ ਕੁੰਬਲ ਨਾ ਭਿੱਜੇ ਉਨਾ ਚਿਰ ਬੇਸ਼ੱਕ ਪਾਣੀ ਲਾ ਦੇਵੇ, ਪਰ ਮੀਂਹ ਦੇ ਨਾਲ ਭਾਵੇਂ ਥੋੜ੍ਹਾ ਹੀ ਪਵੇ ਤਾਂ ਥੋੜ੍ਹਾ ਹੋ ਜਾਂਦਾ ਪਰਾਸਰਾ ਜਿਹਾ। ਲਓ ਜੀ, ਇੱਥੇ ਪਰਦੇ ਚੁੱਕ ਕੇ ਐਨ ਫਿਰ ਸਾਰੇ ਫੇਰ ਹੀ ਮੈਂ ਤਾਂ ਸੁੰਬਰਦੀ ਹੁੰਦੀ, ਕਿਉਂਕਿ ਪਰਦਿਆਂ ਦੇ ਵਿੱਚ ਝਾੜੂ ਗੰਦਾ ਕੂੜਾ ਕਾੜਾ ਜਿਹਾ ਵਿੱਚ ਅੜ ਜਾਂਦਾ, ਫਸ ਜਾਂਦਾ ਘੱਟਾ ਜਿਹਾ, ਤਾਂ ਕਰਕੇ ਆਪਾਂ ਪਰੇ ਉਰੇ ਕਰਕੇ ਚੀਜ਼ਾਂ ਤਸੱਲੀ ਜਿਹੀ ਨਾਲ ਸੁੰਬਰੀ ਦਾ ਆ। ਇਹ ਨਹੀਂ ਵੀ ਕਾਹਲੀ ਕਾਹਲੀ ਕਰਕੇ ਤਾਂ ਉਹਦੀ ਉਹ ਜਾਓ। ਹਰ ਇੱਕ ਚੀਜ਼ ਨੂੰ ਥੋੜ੍ਹਾ ਪਰੇ ਉਰੇ ਕਰਕੇ, ਚਲੋ ਬੈੱਡ ਤਾਂ ਨਹੀਂ ਘੜੀਸ ਹੁੰਦੇ, ਪਰ ਜਿਹੜੀਆਂ ਚੀਜ਼ਾਂ ਪਰੇ ਉਰੇ ਹੋ ਸਕਦੀਆਂ ਉਹਨਾਂ ਨੂੰ ਕਰਕੇ ਫੇਰ ਹੀ ਸੁੰਬਰੀ ਦਾ। ਹੋਰ ਜੀ, ਧੰਨਵਾਦ ਆ ਬਹੁਤ ਸਾਰੇ ਭੈਣ ਭਰਾਵਾਂ ਦਾ ਜੋ ਵੀ ਆਪਣੀ ਵੀਡੀਓ ਨੂੰ ਦੇਖਦੇ ਆ ਅਤੇ ਇੰਨੀ ਸਪੋਰਟ ਕਰਦੇ ਆ, ਬਹੁਤ ਸਾਥ ਦੇ ਰਹੇ ਹੋ ਜੀ ਤੁਸੀਂ। ਇਸੇ ਤਰ੍ਹਾਂ ਆਪਣਾ ਸਾਥ ਅਤੇ ਸਪੋਰਟ ਬਣਾਈ ਰੱਖਣਾ।
ਹੁਣ ਵਿਆਹ ਦੇਖ ਕੇ ਜੀ, ਜਦੋਂ ਵਿਆਹ ਦੇਖ ਲਈਦਾ ਬਾਅਦ ਵਿੱਚ ਕੱਪੜੇ ਨਹੀਂ ਸੂਤ ਆਉਂਦੇ, ਕੱਪੜੇ ਸੋਧ ਲਈਦੇ ਆ ਤਾਂ ਸਿਹਤ ਵਿਗੜੀ ਜਿਹੀ ਹੁੰਦੀ ਆ ਫਿਰ, ਤਾਂ ਕਰਕੇ ਵੀਡੀਓ ਬਣਾਉਣ ਨੂੰ ਵੀ ਨਹੀਂ ਦਿਲ ਕਰਦਾ ਫਿਰ, ਮਨ ਇੱਦਾਂ ਹੋਰ ਤਰ੍ਹਾਂ ਹੋਇਆ ਹੁੰਦਾ ਆ। ਇੱਕ ਤਾਂ ਉਦੋਂ ਭੱਜ ਨੱਠ ਬਹੁਤ ਹੁੰਦੀ ਆ। ਪਹਿਲਾਂ ਹੁਣ ਪ੍ਰੋਗਰਾਮ ਹੀ ਬਾਹਲੇ ਹੋ ਜਾਂਦੇ ਜੀ, ਅੱਗੇ ਸਿੱਧਾ ਜਾਂ ਨਾ ਮੇਲ ਵਾਲੇ ਦਿਨ ਜਾਣਾ ਅਤੇ ਵਿਆਹ ਮੇ ਉਹ ਰਾਤ ਰਹਿਣੀ ਅਤੇ ਦੂਸਰੇ ਦਿਨ ਵਿਆਹ ਵਾਲੇ ਦਿਨ ਵਿਆਹ ਦੇਖ ਕੇ ਘਰ ਨੂੰ ਆ ਜਾਣਾ। ਹੁਣ ਤਾਂ ਜੀ ਜਿੰਨੇ ਮਾਈਏ ਤੋਂ ਸ਼ੁਰੂ ਹੋ ਜਾਂਦੀ, ਸਟਾਰਟਿੰਗ ਹੋ ਜਾਂਦੀ ਆ ਅਤੇ ਫਿਰ ਲਗਾਤਾਰ ਸਾਰੇ ਦਿਨ ਜਾਓ। ਅਤੇ ਜੀ ਪਹਿਲਾਂ ਤਾਂ ਬੜੀ ਸੋਹਣੀ ਧੁੱਪ ਦਾ ਚਮਕਾਰਾ ਜਿਹਾ ਪੈਣ ਲੱਗ ਗਿਆ ਸੀਗਾ ਅਤੇ ਇੱਥੇ ਉੱਦਾਂ ਹਜੇ ਇੱਥੇ ਤਾਂ ਨਹੀਂ ਸੀ ਨਿਕਲੀ ਧੁੱਪ, ਜਦੋਂ ਮੈਂ ਵਿਹੜੇ ਵੂਹੜੇ ਸਵਾਰ ਹਟੀ ਸੀ ਉਦੋਂ ਧੁੱਪ ਨਿਕਲ ਆਈ ਸੀ। ਬਾਅਦ ਵਿੱਚ ਫਿਰ ਇੱਕਦਮ ਧੁੰਦ ਪੈ ਗਈ, ਪਤਾ ਨਹੀਂ ਤਾਂ ਮੋਟਰਾਂ ਮੋਟਰਾਂ ਚੱਲਦੀਆਂ ਨਾ, ਪਾਣੀ ਕਣਕਾਂ ਨੂੰ ਲੱਗਦਾ ਆ, ਤਾਂ ਕਰਕੇ ਇੰਨੀ ਧੁੰਦ ਜਿਹੀ ਆ ਗਈ ਇੱਕਦਮ ਹੀ। ਦੋ ਕੁ ਦਿਨ ਨਹੀਂ ਧੁ ਧੁੱਪ ਹਾਲ ਨਾਲ ਨਿਕਲੀ ਸੀ, ਹੁਣ ਤਾਂ ਚਲੋ ਫੇਰ ਲੱਗਣ ਲੱਗ ਗਈਆਂ ਧੁੱਪਾਂ। ਮੈਨੂੰ ਤਾਂ ਇੱਦਾਂ ਹੋ ਗਿਆ ਸੀ, ਮੈਂ ਕਿਹਾ ਹੁਣ ਨਹੀਂ ਧੁੱਪ ਨਿਕਲਦੀ, ਹੁਣ ਦਿਨ ਇੱਦਾਂ ਹੀ ਲੱਗਿਆ ਕਰਨੇ ਬਸ। ਦਿਨੇ ਹਵਾ ਜਿਹੀ ਚੱਲਣ ਦੇ ਨਾਲ ਕਾਫੀ ਠੰਡ ਜਿਹੀ ਸਿਰ ਨੂੰ ਲੱਗਦੀ ਰਹੀ ਅੱਜ ਤਾਂ। ਵੈਸੇ ਇੱਦਾਂ ਨਹੀਂ ਹੈਗਾ ਜਿੱਦਾਂ ਅੱਗੇ ਹੁੰਦੀ ਸੀਗੀ ਦਸੰਬਰ ਮਹੀਨੇ 'ਚ ਵੀ ਕੋਟੀਆਂ ਕੂਟੀਆਂ ਦਿਨੇ ਵੀ ਪਾਈ ਰੱਖਣੀਆਂ, ਇੱਦਾਂ ਹੁਣ ਧੁੱਪ ਧੁੱਪ ਲੱਗ ਜਾਵੇ ਤਾਂ ਫਿਰ ਕੋਟੀ ਤਾਂ ਨਹੀਂ ਦਿਨੇ ਪਾ ਹੁੰਦੀ ਜੀ, ਸ਼ਾਲ ਤਾਂ ਚਲੋ ਮਾੜਾ ਮੋਟਾ ਹਲਕਾ ਫੁਲਕਾ ਲੈਣਾ ਪੈਂਦਾ ਉੱਪਰ। ਇੱਥੇ ਮੈਨੂੰ ਸੀਗਾ ਵੀ ਪਹਿਲਾਂ ਮੈਂ ਝਾੜੂ ਕੱਢ ਲਵਾਂ ਸਾਰੇ ਪਾਸਿਆਂ ਤੋਂ, ਫਿਰ ਪੋਚੇ ਲਾਏ ਸੀ। ਪੋਚੇ ਲਾਉਂਦਿਆਂ ਦੀ ਅੰਦਰੋਂ ਤਾਂ ਵੀਡੀਓ ਨਹੀਂ ਸੀ ਜੀ ਬਣਾ ਹੋਈ ਅਤੇ ਬਾਹਰ ਵਿਹੜੇ ਦੀ ਥੋੜ੍ਹੀ ਜਿਹੀ ਕਲਿੱਪ। ਫਿਰ ਮੈਂ ਇਹਨੇ ਇਹ ਆ ਗਏ ਸੀਗੇ ਖੂਹ ਤੋਂ ਮੋਟਰ ਚਲਾ ਕੇ, ਇਹਨਾਂ ਨੂੰ ਕਿਹਾ ਵੀ ਬਣਾ ਦਿਓ ਥੋੜ੍ਹੀ ਜਿਹੀ ਵੀਡੀਓ, ਤੋਂ ਬਣਾਈ ਇਹਨਾਂ ਨੇ, ਨਹੀਂ ਤਾਂ ਫਿਰ ਬਾਕੀ ਕੰਮ ਕਰਦਿਆਂ ਤੇ ਤੇ ਖੂਹ 'ਤੇ ਚੱਲ ਗਏ ਸੀਗੇ। ਜਿੰਨੀ ਕੁ ਹੋ ਸਕਦੀ ਆਪਾਂ ਵੀਡੀਓ ਬਣਾਈ। ਲਓ ਜੀ, ਇੱਥੇ ਆਪਾਂ ਅੰਦਰਾਂ 'ਚੋਂ ਸਾਰੇ ਪੋਚੇ ਲਾ ਕੇ ਕੰਮ ਨਿਬੇੜ ਕੇ ਅੰਦਰੋਂ ਡਸਟਿੰਗ ਵਗੈਰਾ ਕਰਕੇ ਬਾਹਰ ਆ ਗਏ ਸੀ। ਫਿਰ ਬਾਹਰ ਵਿਹੜੇ ਸਵਾਰ ਕੇ ਵਿਹੜਿਆਂ 'ਚ ਪੋਚੇ ਲਾਏ। ਡੇਲੀ ਲਾਈਦਾ ਜੀ ਆਪਾਂ ਪੋਚਾ ਅੰਦਰ ਬਾਹਰ, ਕਿਉਂਕਿ ਪੈਰ ਪੂਰ ਲੱਗ ਕੇ ਆ ਜਾਂਦੇ ਪਸ਼ੂਆਂ ਵੱਲੋਂ। ਆਪ ਤਾਂ ਬੂਟ ਬਾਟ ਧੋ ਆਈਦੇ ਆ, ਜੌਹਲ ਸਾਹਿਬ ਕਈ ਵੇਲੇ ਘੋਲ ਕਰ ਜਾਂਦੇ ਆ, ਤਾਂ ਕਰਕੇ ਫਿਰ ਸਵਾਰਨਾ ਹੀ ਪੈਂਦਾ ਆ। ਹੈ ਤਾਂ ਫਰਸ਼ ਦੂਸਰੀ ਆ ਸਾਦੀ, ਪਰ ਇਹਦੇ 'ਤੇ ਵੀ ਪੋਚਾ ਡੇਲੀ ਲੱਗੇ ਤਾਂ ਫਿਰ ਇਹਨੇ ਤਾਂ ਕਲਰ ਜਿਹਾ ਬਹੁਤ ਉੱਠ ਖੜਦਾ, ਚਿੱਟਾ ਚਿੱਟਾ ਜਿਹਾ ਹੋ ਜਾਂਦਾ ਵਿਹੜਾ ਸਾਰਾ। ਇੱਦਾਂ ਪੋਚਾ ਲਾ ਦੋ ਤਾਂ ਬੜੀ ਸੋਹਣੀ ਫਰਸ਼ ਰਹਿੰਦੀ ਆ।
ਹੁੰਦੀ ਤਾਂ ਠੰਡ ਆ, ਪਰ ਸਵੇਰੇ ਸਵੇਰੇ ਇਹ ਹੁੰਦਾ ਵੀ ਟੈਂਕੀ ਦਾ ਪਾਣੀ ਤਾਜ਼ਾ ਭਰਿਆ ਹੁੰਦਾ। ਚਲੋ ਨਿੱਘੇ ਜਿਹੇ ਪਾਣੀ ਨਾਲ ਪੋਚੇ ਪੁੱਚੇ ਲਾਉਣ ਨੂੰ ਵੀ ਦਿਲ ਕਰਦਾ। ਮੈਂ ਵੀ ਪੋਚੇ ਪੂਚੇ ਕਹਿੰਦੀ ਹਾਂ, ਇੱਕ ਭੈਣ ਆ ਉਹ ਜ਼ਰੂਰ ਮੇਰੇ ਵਾਂਗੂ ਦੋਹਰੀ ਗੱਲ ਕਰਦੇ ਹੁੰਦੇ ਆ। ਇੱਧਰੋਂ ਨਿਬੇੜ ਕੇ ਫਿਰ ਹੋਰ ਪਸ਼ੂਆਂ ਵੱਲ ਵੀ ਜਾਣਾ ਸੀਗਾ, ਤਾਂ ਕਰਕੇ ਮੈਨੂੰ ਇਹ ਸੀਗਾ ਵੀ ਪਹਿਲਾਂ ਨਿਬੇੜ ਲਈਏ, ਬਾਬਾ ਜੀ ਆ ਜਾਂਦੇ ਦੁੱਧ ਲੈਣ ਅਤੇ ਘਰ ਸਵਾਰਿਆ ਹੀ ਚੰਗਾ ਲੱਗਦਾ ਜੀ। ਕੰਮ ਤਾਂ ਸਾਰੀ ਦਿਹਾੜੀ ਨਹੀਂ ਮੁੱਕਦੇ, ਲੱਗੇ ਰਹੋ ਕੰਨ। ਜੇ ਨਾ ਕਰਨਾ ਹੋਵੇ ਤਾਂ ਜਿਹੜੇ ਜੀ ਘੋਲ ਕਰਕੇ ਬਹਿ ਜਾਂਦੇ ਘਰੇ, ਘਰ ਘੁਰ ਨਹੀਂ ਸਵਾਰਨਾ ਹੁੰਦਾ, ਜਿੱਦਾਂ ਦਾ ਵੀ ਹੈਗਾ ਉਹਨੂੰ ਸਵਾਰਨਾ। ਚਲੋ ਜੀ ਆਪਾਂ ਲਈ ਆ washing machine automatic, fully automatic, ਅਤੇ ਇਹ ਆਪਾਂ ਇੱਥੇ ਵਾਸ਼ਰੂਮ 'ਚ ਫਿੱਟ ਕਰਾ ਲਈ ਸੀਗੀ। ਆਏ ਸੀਗੇ ਉਹ ਕੰਪਨੀ ਵਾਲੇ ਆਏ ਸੀ, ਉਹ ਇੱਥੇ ਸੈਟਿੰਗ ਕਰਕੇ ਗਏ ਇਹਦੀ ਫਿਟਿੰਗ ਵਗੈਰਾ। ਅਤੇ ਇੱਥੇ ਆਪਾਂ ਕੱਪੜੇ ਧੋਤੇ, ਬਹੁਤ ਸੋਹਣੇ ਕੱਪੜੇ ਨਿਖਾਰੇ। ਜਿੱਦਾਂ ਮੈਨੂੰ ਛੇਤੀ ਕਿਤੇ ਮਸ਼ੀਨ ਦੇ ਧੋਤੇ ਇੱਦਾਂ ਪਸੰਦ ਨਹੀਂ ਹੁੰਦੇ, ਆਪ ਬਾਹਰ ਕੱਢ ਕੇ ਦੇਖਣੇ ਨੇ, ਨਹੀਂ ਬਹੁਤ ਸੋਹਣੇ ਨਿਖਰ ਗਏ। ਕੋਈ ਟੈਨਸ਼ਨ ਨਹੀਂ ਜੀ, ਆਪੇ ਪਾਣੀ ਲੈਣਾ, ਆਪੇ ਸਰਫ ਲੈਣੀਆਂ ਨੇ, ਗਰਮ ਵੀ ਕਰਦੀ ਆ ਪਾਣੀ। ਜਿੰਨੇ ਗਰਮ ਪਾਣੀ ਨਾਲ ਤੁਸੀਂ ਧੋਣੇ ਆ ਉਨਾ ਸਿਸਟਮ ਹੈਗਾ ਉੱਪਰ, ਆਪਾਂ ਉਹ ਸੈਟਿੰਗ ਕਰ ਸਕਦੇ ਆ। ਅਤੇ ਇਹ ਜੀ ਮੈਨੂੰ ਬਹੁਤ ਇਹਦੀ ਸੀਗੀ ਜ਼ਰੂਰਤ, ਕਿਉਂਕਿ ਮੇਰੇ ਬਾਂਹ 'ਤੇ ਸੱਟ ਲੱਗੀ ਸੀ ਅੱਜ ਤੋਂ ਅੱਠ ਨੌ ਸਾਲ ਪਹਿਲਾਂ, ਤਾਂ ਕਰਕੇ ਮੈਨੂੰ ਇਹ ਸੀਗਾ ਵੀ ਚਲੋ ਪਹਿਲਾਂ ਮੈਂ ਇਹੀ ਲੈਣੀ ਚਾਹੁੰਦੀ ਸੀ। ਉਦੋਂ ਵੀ ਮਸ਼ੀਨ ਮੈਂ ਦੂਸਰੀ ਲੈ ਲਈ ਸੀਗੀ, ਫਿਰ ਹੁਣ ਮੈਂ ਕਿਹਾ ਚਲੋ ਉਹ ਵੀ ਰੱਖ ਲਈ ਆ। ਖੇਸ ਕੰਬਲ ਜੋ ਵੀ ਕੋਈ ਧੋਣਾ ਹੁੰਦਾ ਕੁਛ ਉੱਧਰ ਬਾਹਰ ਵੀ ਧੋ ਸਕਦੇ ਆਪਾਂ, ਉਹ ਬਾਹਰ ਪਈ ਆ ਬਾਥਰੂਮ, ਬਾਹਰਲੇ ਬਾਥਰੂਮ 'ਚ, ਇਹ ਆਪਾਂ ਅੰਦਰ ਇੱਥੇ ਸੈਟ ਕਰਾ ਲਈ ਆ ਸੈਟਿੰਗ ਜੀ ਇਹਦੀ। ਲਓ ਜੀ ਇੱਥੇ ਹੋ ਗਿਆ ਸੀਗਾ ਟਾਈਮ ਚਾਰ ਕੁ ਵਜੇ ਦਾ, ਤਾਂ ਆਪਾਂ ਲੱਗੇ ਸੀ ਆਲੂ ਮਟਰਾਂ ਨੂੰ ਤੜਕਾ ਲਾਉਣ। ਤੜਕਾ ਵਗੈਰਾ ਸਾਰਾ ਕੱਟ ਸਵਾਰ ਲਿਆ ਸੀ। ਇੱਥੇ ਤੇਲ ਗਰਮ ਹੋ ਗਿਆ ਸੀਗਾ, ਮੈਂ ਪਹਿਲਾਂ ਹੀ ਰੱਖ ਗਈ ਸੀਗੀ। ਮੈਂ ਆਪ ਗਈ ਸੀ ਬਾਹਰ, ਅਰਜਨ ਆਇਆ ਸੀਗਾ ਖੂਹ ਤੋਂ ਤੋਂ ਭਾਂਡੇ ਫੜਾਉਂਦਾ ਸੀ, ਕਹਿੰਦਾ ਸੀ ਭਾਂਡੇ ਲੈ ਜਾਓ। ਤੇਲ ਜਦ ਤੱਕ ਕੜ੍ਹ ਗਿਆ ਸੀਗਾ। ਲਓ ਜੀ ਆਪਾਂ ਲਸਣ ਤੇ ਜੀਰਾ ਪਾ ਦਿੱਤਾ, ਨਾਲ ਹੀ ਆਪਾਂ ਪਿਆਜ਼ ਪਾ ਦਾਂਗੇ, ਕਿਉਂਕਿ ਜੇ ਜ਼ਿਆਦਾ ਟਾਈਮ ਰੋਕ ਕੇ ਪਾਏ ਤਾਂ ਫਿਰ ਲਸਣ ਸੜ ਜਿਹਾ ਜਾਂਦਾ।
ਹੋਰ ਜੀ ਦੱਸਿਓ ਮੇਰੀਆਂ ਭੈਣਾਂ ਵੀ ਮਸ਼ੀਨ ਕਿੱਦਾਂ ਲੱਗੀ ਸਾਰੀਆਂ ਨੂੰ। ਮੈਨੂੰ ਬਹੁਤ ਚਾਅ ਸੀ, ਜਦੋਂ ਆਪਾਂ ਕੋਈ ਚੀਜ਼ ਬਣਾਉਂਦੇ ਹੈ ਨਾ ਤਾਂ ਬੜਾ ਚਾਅ ਹੁੰਦਾ, ਚਾਹੇ ਉਹ ਚੀਜ਼ ਆਪਾਂ ਨਿਊ ਲਈ ਆ ਅਤੇ ਚਾਹੇ ਆਪਾਂ ਸੈਕਿੰਡ ਹੈਂਡ ਲਈਏ, ਹੁੰਦਾ ਤਾਂ ਹੈ ਜੀ ਚਾਅ। ਹੁਣ ਇਹ ਨਹੀਂ ਅੱਜ ਟੈਨਸ਼ਨ ਸੀਗੀ, ਅੱਜ ਟੈਨਸ਼ਨ ਫਰੀ ਹੋ ਕੇ ਮੈਂ ਸਬਜ਼ੀ ਦੁਆਲੇ ਲੱਗੀ ਰਹੀ ਅਤੇ ਮਸ਼ੀਨ ਨੇ ਕੱਪੜੇ ਧੋ ਕੇ ਆਪਣਾ ਟਾਈਮ ਜਿੰਨਾ ਉਹਦਾ ਸੈੱਟ ਕੀਤਾ ਸੀ ਉਹਨੇ ਓਨਾ ਟਾਈਮ ਲਿਆ, ਪਾਣੀ ਸਰਫ ਸਾਰਾ ਕੁਛ ਆਪੇ ਕਰਕੇ ਕੱਪੜੇ ਧੋ ਕੇ ਦੇ ਦਿੱਤੇ ਮੈਨੂੰ। ਅਤੇ ਸੋਹਣੀ ਤਰ੍ਹਾਂ ਕੱਪੜੇ ਨਿਖਰੇ ਵੀ ਬਹੁਤ ਸੋਹਣੇ ਅਤੇ ਸੁਕਾਉਂਦੀ ਵੀ ਬਹੁਤ ਸੋਹਣੇ ਆ। ਇਹ ਆਪਾਂ ਦਸ ਕਿੱਲੋ ਵਾਲੀ ਲਈ ਆ ਜੀ, ਕਿਉਂਕਿ ਜੇ ਕੰਬਲ ਵਗੈਰਾ ਵੀ ਹੁਣ ਨਹੀਂ ਦੂਸਰੀ ਮਸ਼ੀਨ 'ਚ ਧੋਣ ਦਾ ਇਰਾਦਾ ਹੈਗਾ, ਇਹ 'ਚ ਹੀ ਧੋਤਾ ਸਵਾਰਿਆ ਲੈਣਾ ਅਤੇ ਉਹ ਆਪਾਂ ਇਹ 'ਚ ਧੋ ਸਕਦੇ ਹਾਂ। ਡਬਲ ਬੈੱਡ ਵਾਲੇ ਕੰਬਲ ਵੀ ਧੋ ਹੁੰਦੇ ਜੀ। ਬਹੁਤ ਚਿਰਾਂ ਦੀ ਤੱਕਦੀ ਤੱਕਦੀ ਨੇ ਚਲੋ ਹੁਣ ਇਹਨਾਂ ਨੂੰ ਜੌਹਲ ਸਾਹਿਬ ਹੁਣਾਂ ਨੂੰ ਕਿਹਾ, ਮੈਂ ਕਿਹਾ ਮੈਨੂੰ ਲੈ ਕੇ ਦਿਓ ਵੀ ਮੈਨੂੰ ਔਖਾ ਆ, ਕਿਉਂਕਿ ਬਾਂਹ ਵਿੱਚ ਦਰਦ ਬਹੁਤ ਪੈਣ ਲੱਗ ਜਾਂਦਾ, ਪਿੱਛੇ ਮੋਢੇ ਫਰੇ ਜਿਹੇ 'ਚ ਬਹੁਤ ਦਰਦ ਪੈਂਦਾ, ਕਿਉਂਕਿ ਜਦੋਂ ਮਸ਼ੀਨ 'ਚੋਂ ਉਸ 'ਚੋਂ ਕੱਪੜੇ ਬਾਹਰ ਕੱਢੋ, ਫਿਰ ਪਾਣੀ ਵਿੱਚ ਦੀ ਦੋ ਤਿੰਨ ਪਾਣੀ ਕੱਢ ਕੇ ਫਿਰ ਸੁੱਕਣ ਵਾਲੇ ਪਾਸੇ ਪਾਉਣੇ, ਨਹੀਂ ਤਾਂ ਮੈਨੂੰ ਇੱਦਾਂ ਯਕੀਨ ਜਿਹਾ ਨਹੀਂ ਸੀ ਆਉਂਦਾ ਹੁੰਦਾ। ਉਸ ਮਸ਼ੀਨ ਵਿੱਚ ਥੋੜ੍ਹੀ ਬਹੁਤੀ ਸਰਫ ਰਹਿ ਜਾਂਦੀ ਸੀ, ਪਰ ਇਹਦੇ ਵਿੱਚ ਤਾਂ ਜਮਾਂ ਨਹੀਂ। ਕੱਪੜੇ ਬਸ ਜਦ ਸੁੱਕ ਗਿਆ ਤਾਂ ਝਾੜ ਕੇ ਦੇਖੇ ਇੱਦਾਂ ਨਹੀਂ, ਨਹੀਂ ਤਾਂ ਸਰਫ ਦੀ ਮਾੜੀ ਮਾੜੀ ਕੈਣ ਕਣੀ ਜਿਹੀ ਉੱਡਦੀ ਰਹਿੰਦੀ ਹੈ ਅਤੇ ਨਹੀਂ, ਇਹਨੇ ਬਹੁਤ ਸੋਹਣੇ ਨਿਖਾਰੇ। ਪਾਣੀ ਵੀ ਐਨ ਪੂਰਾ ਜਿੰਨਾ ਤੁਸੀਂ ਕਰਨਾ ਚਾਹੁੰਦੇ ਹੋ ਉਨਾ ਗਰਮ ਹੁੰਦਾ ਇਹਦੇ ਵਿੱਚ ਵਿੱਚ ਸਿਸਟਮ ਸਾਰਾ ਹੀ ਆ। ਸੌਰੀ ਜੀ, ਸੋਰੀ, ਥੋੜ੍ਹੀ ਸਿਹਤ ਖਰਾਬ ਆ ਮੇਰੀ, ਜ਼ੁਕਾਮ ਵਗੈਰਾ ਲੱਗਾ। ਅਤੇ ਇੱਥੇ ਆਪਾਂ ਆਲੂ ਉਬਾਲੇ ਸੀਗੇ, ਉਹਨਾਂ ਨੂੰ ਛਿੱਲਦੇ ਸੀ। ਹੋਰ ਜੀ ਭੈਣੋ, ਮੈਂ ਸਾਰੀਆਂ ਦੇ ਬਲੌਗ ਹੌਲੀ ਹੌਲੀ ਕਰਕੇ ਦੇਖ ਰਹੀ ਹਾਂ, ਕਿਉਂਕਿ ਵਿਆਹ ਵਿੱਚ ਬਿਜ਼ੀ ਸੀਗੇ, ਲਗਾਤਾਰ ਜਾਣਾ ਪਿਆ, ਤਾਂ ਕਰਕੇ ਮੇਰੇ ਕੋਲੋਂ ਕਈਆਂ ਭੈਣਾਂ ਦੇ ਬਲੌਗ ਹਜੇ ਨਹੀਂ ਦੇਖ ਹੋਏ। ਮੈਂ ਸਾਰੀਆਂ ਦੇ ਦੇਖੂੰਗੀ ਅਤੇ ਜਿੱਦਾਂ ਜਿੱਦਾਂ ਬਲੌਗ ਆਈ ਜਾਂਦੀਆਂ ਨੋਟੀਫਿਕੇਸ਼ਨਾਂ ਮੇਰੇ ਕੋਲ ਮੂਹਰੇ, ਅਤੇ ਉੱਦਾਂ ਉੱਦਾਂ ਮੈਂ ਦੇਖੀ ਵੀ ਜਾਂਦੀ ਹਾਂ।
ਇੱਦਾਂ ਨਾ ਸੋਚਿਓ ਮੇਰੀਆਂ ਭੈਣਾਂ ਕਿ ਬਲੌਗ ਦੇਖਦੀ ਨਹੀਂ, ਪਰ ਮੈਂ ਦੇਖਦੀ। ਕਈਆਂ ਨੂੰ ਤਾਂ ਮੈਂ ਸਤਿ ਸ਼੍ਰੀ ਅਕਾਲ ਲਿਖ ਦਿੰਦੀ, ਬਲੌਗ ਸਾਰਾ ਚੱਲ ਜਾਂਦਾ ਅਤੇ ਫਿਰ ਮੈਨੂੰ ਇਹ ਕਮੈਂਟ ਕਰਨ ਦਾ ਚੇਤਾ ਭੁੱਲ ਜਾਂਦਾ ਆ ਵੀ ਸੋਹਣਾ ਆ ਬਲੌਗ ਜਾਂ ਕਿੱਦਾਂ ਆ। ਹੁਣ ਵੀ ਜਦੋਂ ਮੈਂ ਵੋਇਸ ਓਵਰ ਕਰਦੀ ਸੀਗੀ ਤਾਂ ਮੈਂ ਪੰਜਾਬੀ ਕੁਕਿੰਗ ਵਾਲੀ ਭੈਣ ਜੀ ਦਾ ਬਲੌਗ ਦੇਖ ਲਿਆ ਸੀਗਾ ਅਤੇ ਕਿਰਨਪਾਲ ਭੈਣ ਦਾ ਬਲੌਗ ਮੈਂ ਦੇਖ ਕੇ ਅੱਧਾ ਮੈਂ ਵਿੱਚੇ ਫਿਰ ਬੰਦ ਕਰ ਲਿਆ। ਮੈਂ ਕਿਹਾ ਮੈਂ ਬਾਅਦ ਵਿੱਚ ਦੇਖੂੰਗੀ, ਪਹਿਲਾਂ ਮੈਂ ਵੋਇਸ ਓਵਰ ਕਰ ਲਵਾਂ ਵੀ ਵੀਡੀਓ ਪਾਉਣ ਦਾ ਟਾਈਮ ਹੁੰਦਾ ਜਾਂਦਾ। ਇੱਕ ਪਤਾ ਨਹੀਂ ਵਾਈਫਾਈ ਦੀ ਹੈ ਨਹੀਂ ਰੇਂਜ, ਬਹੁਤ ਪ੍ਰੋਸੈਸਿੰਗ ਸਲੋ ਆ, ਕਾਫੀ ਟਾਈਮ ਲੱਗ ਜਾਂਦਾ ਵੀਡੀਓ ਪੈਣ ਨੂੰ। ਲਓ ਜੀ, ਅਦਰਕ ਅਤੇ ਹਰੀਆਂ ਮਿਰਚਾਂ ਉਹ ਵੀ ਆਪਾਂ ਗ੍ਰਾਈਂਡ ਕੀਤੀਆਂ ਸੀਗੀਆਂ, ਚੋਪਰ ਵਿੱਚ ਹੀ ਕਰ ਲਈਆਂ ਸੀਗੀਆਂ ਅਤੇ ਉਹ ਵੀ ਆਪਾਂ ਪਾ ਦਿੱਤੀਆਂ ਵਿੱਚ। ਤਿੰਨ ਕੁ ਵਜੇ ਤੋਂ ਬਾਅਦ 'ਚ ਤਾਂ ਜੀ ਦਿਨ ਬਿਲਕੁਲ ਹੀ ਥੱਲੇ ਜਿਹੇ ਨੂੰ ਚਲ ਜਾਂਦਾ ਆ ਅਤੇ ਫਿਰ ਇਹ ਹੁੰਦਾ ਵੀ ਚਲੋ ਤੜਕਾ ਤੁੜਕਾ ਲੱਗਾ ਹੋਵੇ ਅਤੇ ਫਿਰ ਆਪਾਂ ਪਸ਼ੂਆਂ ਵੱਲ ਗਏ ਹੋਈਏ ਤਾਂ ਫਿਰ ਫਿਕਰ ਜਿਹਾ ਨਹੀਂ ਹੁੰਦਾ ਰਸੋਈ ਦੇ ਕੰਮਾਂ ਦਾ। ਕਿ ਜੌਹਲ ਸਾਹਿਬ ਹੁਣੀ ਵੀ ਸਿਹਤ ਉਹਨਾਂ ਦੀ ਵੀ ਇੱਦਾਂ ਹੋਈ ਆ, ਤਾਂ ਕਰਕੇ ਥੋੜ੍ਹਾ ਜਿਹਾ ਪਸ਼ੂਆਂ ਵੱਲ ਵੱਧ ਕੰਮ ਕਰਨਾ ਪੈ ਜਾਂਦਾ। ਉਹ ਵੀ ਅੱਜ ਸਾਰੀ ਦਿਹਾੜੀ ਇੱਦਾਂ ਮੋਟਰ ਚਲਾਈ ਸੀ, ਖੂਹ 'ਤੇ ਗੇੜਾ ਮਾਰਿਆ ਹੁੰਦੇ ਸੀ, ਆ ਕੇ ਘਰੇ ਪੈ ਜਾਂਦੇ ਸੀ। ਫਿਰ ਦਵਾਈ ਲੈ ਕੇ ਡਾਕਟਰ ਤੋਂ ਫਿਰ ਕਹਿੰਦੇ ਮੈਨੂੰ ਚਾਹ ਘੁੱਟ ਕੁ ਬਣਾ ਦੇ, ਚਾਹ ਪੀ ਕੇ ਫਿਰ ਪੈ ਗਏ ਸੀ ਲੰਮੇ। ਫਿਰ ਸਾਢੇ ਕੁ ਤਿੰਨ ਮੇਰੇ ਨਾਲ ਪੱਠੇ, ਸਵਾ ਕੁ ਤਿੰਨ ਪੱਠੇ ਪਵਾ ਕੇ ਫਿਰ ਫਿਰ ਦੁਬਾਰਾ ਗਏ ਖੂਹ ਨੂੰ। ਹੁਣ ਫਸਲ ਵੀ ਆ ਤਾਂ ਉਹਨੇ ਵੀ ਪਾਣੀ ਮੰਗਣਾ ਹੈ ਨਾ, ਫਸਲ ਨੂੰ ਦੇਖਣਾ ਪੈਣਾ, ਪਰ ਠੰਡ ਲੱਗ ਜਾਂਦੀ ਹੈ। ਸਵੇਰੇ ਜਦੋਂ ਗਏ ਮੋਟਰਸਾਈਕਲ 'ਤੇ ਉਦੋਂ ਕਹਿੰਦੇ ਮੈਨੂੰ ਠੰਡ ਲੱਗ ਗਈ, ਬੇਸ਼ੱਕ ਟੋਪੀ ਵੀ ਲਈ ਸੀ ਅਤੇ ਮੱਲੋ ਮੱਲੀ ਠੰਡ ਲੱਗ ਗਈ ਹਵਾ ਲੱਗ ਲੱਗ ਕੇ। ਲਓ ਜੀ, ਹੁਣ ਆਪਾਂ ਪਾ ਦਾਂਗੇ ਤਰੀ। ਪਾਣੀ ਆਪਾਂ ਉਬਲਣਾ ਰੱਖ ਦਿੰਦੇ ਹੁੰਦੇ ਆ ਲਾਗੇ ਨਾਲ ਹੀ। ਪਹਿਲਾਂ ਆਲੂ ਪਾਵਾਂਗੇ।
ਫਿਰ ਅੱਜ ਮੈਂ ਸੋਚਿਆ, ਮੈਂ ਕਿਹਾ ਚਲੋ ਪਿੰਨੀਆਂ ਬਣਾ ਲੈਂਦੇ ਹਾਂ। ਫਿਰ ਮਸ਼ੀਨ ਵਾਲੇ ਆ ਗਏ, ਉਹਨਾਂ ਮੁੰਡਿਆਂ ਨੇ ਕਾਫੀ ਟਾਈਮ ਲਾ ਦਿੱਤਾ। ਫਿਰ ਮੈਂ ਉਹਨਾਂ ਉਹਨਾਂ ਕੋਲ ਸਮਝਿਆ ਸੁਮਝਿਆ ਵੀ ਕਿੱਦਾਂ ਕਿੱਦਾਂ ਚਲਾਉਣੀ ਆ, ਕਿਉਂਕਿ ਜਦੋਂ ਨਵੀਂ ਚੀਜ਼ ਹੁੰਦੀ ਉਹਦੀ ਆਪਾਂ ਨੂੰ ਥੋੜ੍ਹੀ ਜਿਹੀ ਹੁੰਦੀ ਆ ਟੈਨਸ਼ਨ ਹੈ ਨਾ, ਵੀ ਕਿਤੇ ਖਰਾਬ ਹੀ ਨਾ ਹੋ ਜਾਵੇ ਸਾਡੇ ਕੋਲੋਂ। ਉਸ ਤੋਂ ਬਾਅਦ 'ਚ ਫਿਰ ਮੈਂ ਕੱਪੜੇ ਧੋਤੇ, ਕੱਪੜੇ ਧੋ ਕੇ ਫਿਰ ਮੈਂ ਦਾਲ ਸਬਜ਼ੀ ਦੁਆਲੇ ਹੋ ਗਈ ਅਤੇ ਫਿਰ ਟਾਈਮ ਨਹੀਂ ਲੱਗਾ। ਮੈਂ ਕਿਹਾ ਚਲੋ ਕੱਲ੍ਹ ਨੂੰ ਦੇਖਾਂਗੇ, ਕਿਉਂਕਿ ਸਾਡੇ ਅਸੀਂ ਬਣਾਉਣੀਆਂ ਹੁੰਦੀਆਂ ਅਲਸੀ ਵਾਲੀਆਂ ਤੇਲ ਦੀਆਂ ਅਤੇ ਘਿਓ ਦੀਆਂ। ਬਾਕੀ ਚਲੋ ਬਦਾਮ ਵਗੈਰਾ ਤੋਂ ਉਹ ਤਾਂ ਪੀਸ ਕੇ ਪਾਈਦੇ ਆ। ਸਾਡੇ ਖੋਏ ਵਾਲੀਆਂ ਖਾ ਕੇ ਖੁਸ਼ ਨਹੀਂ ਗੇ, ਇਹਨਾਂ ਨੇ ਇਹਨਾਂ ਨੂੰ ਹੁੰਦਾ ਵੀ ਤੇਲ ਵਾਲੀਆਂ ਅਤੇ ਅਲਸੀ ਦੇ ਤੇਲ ਦੀਆਂ ਅਤੇ ਘਿਓ ਦੀਆਂ ਪਿੰਨੀਆਂ ਬਣਾ ਕੇ ਦਿਓ। ਜੇ ਆਪਾਂ ਕਿੱਲੋ ਘੇ ਪਾਇਆ ਤਾਂ ਇੱਕ ਗਲਾਸ ਵੱਡਾ ਤੇਲ ਦਾ ਜ਼ਰੂਰ ਪਾਈਦਾ ਹੈ। ਸਹੀ ਰਹਿੰਦੀਆਂ ਜੀ ਉਹ, ਲੱਕ ਲੁੱਕ ਦੁਖਦਾ ਹੋਵੇ ਅਤੇ ਤਾਂ ਕਰਕੇ ਉਹ ਅਲਸੀ ਦੇ ਤੇਲ ਵਾਲੀਆਂ ਪਿੰਨੀਆਂ ਬਹੁਤ ਵਧੀਆ ਰਹਿੰਦੀਆਂ ਆ। ਮੈਂ ਪਿਛਲੀ ਵਾਰੀ ਦੇਖਿਆ ਮੇਰੀਆਂ ਲੱਤਾਂ 'ਚ ਦਰਦ, ਗੋਡਿਆਂ ਤੋਂ ਥੱਲੇ ਥੱਲੇ ਬਹੁਤ ਪਿੰਨੀਆਂ ਜਿਹੀਆਂ 'ਚ, ਪਿੰਜਣੀਆਂ ਜਿਹੀਆਂ 'ਚ ਦਰਦ ਪੈਂਦਾ ਸੀ। ਜਦੋਂ ਫਿਰ ਉਹ ਪਿੰਨੀਆਂ ਬਣਾਈਆਂ, ਵਿੱਚ ਕਮਰ ਕਸ ਵਗੈਰਾ ਪਾਇਆ ਅਤੇ ਮੈਨੂੰ ਆਰਾਮ ਰਿਹਾ ਉਹਦੇ ਨਾਲ। ਜਿਹੜਾ ਵੀ ਇੱਦਾਂ ਲੱਕ ਵੀ ਦਰਦ ਕਰਦਾ ਸੀ, ਉਹ ਤੋਂ ਵੀ ਆਰਾਮ ਰਿਹਾ ਮੈਨੂੰ। ਲਓ ਜੀ, ਇੱਥੇ ਆਪਾਂ ਜਿਹੜੇ ਨੋਰਮਲ ਮਿਰਚ ਮਸਾਲਾ, ਮਸਾਲਾ ਤਾਂ ਨਹੀਂ ਆਪਾਂ ਪਾਉਂਦੇ, ਹਲਦੀ, ਲੂਣ, ਮਿਰਚ ਅਤੇ ਜੀਰਾ, ਇਹੀ ਚੀਜ਼ਾਂ ਪਾਉਂਦੇ ਹੁੰਦੇ ਹਾਂ। ਹੁਣ ਸੁੱਕੀ ਮੇਥੀ ਆਪਾਂ ਨਹੀਂ ਪਾਉਂਦੇ, ਕਿਉਂਕਿ ਹਰਾ ਧਨੀਆ ਮੇਥੀ ਹੁੰਦਾ ਆ ਅਤੇ ਉਹੀ ਆਪਾਂ ਪਾਉਂਦੇ ਹੁੰਦੇ ਹਾਂ ਦਾਲ ਸਬਜ਼ੀ 'ਚ। ਆਲੂ ਆਪਾਂ ਮੈਸ਼ ਕਰਕੇ ਰੱਖ ਲਏ ਸੀਗੇ। ਹੋਰ ਜੀ, ਜੇ ਵੀਡੀਓ ਚੰਗੀ ਲੱਗਦੀ ਹੁੰਦੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ ਸਾਰੇ ਜਾਣੇ, ਅਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਪੂਰੀ ਵੀਡੀਓ ਦੇਖ ਲਿਆ ਕਰਿਓ ਜੀ ਵਿਦ ਐਡ। ਮੈਨੂੰ ਨਹੀਂ ਆਦਤ ਵੈਸੇ ਵੀ ਸਕਿੱਪ ਕਰਕੇ ਦੇਖਣੀ ਹੈ ਕਿੱਦਾਂ, ਕਿਉਂਕਿ ਉਹੀ ਤਾਂ ਅਗਲੇ ਨੂੰ ਬੈਨੀਫਿਟ ਹੁੰਦਾ ਜਿਹੜੀ ਚੀਜ਼ ਆਪਾਂ ਲੰਘਾ ਦਿੰਦੇ ਹੈ ਨਾ। ਅਤੇ ਚਲੋ ਦੇਖੋ ਜ਼ਰੂਰ, ਜੇ ਨਹੀਂ ਟਾਈਮ ਹੈਗਾ ਤਾਂ ਮੈਂ ਤਾਂ ਲਾ ਕੇ ਛੱਡ ਦਿੰਦੀ ਹੁੰਦੀ ਹਾਂ ਵੀ ਨਹੀਂ ਦੇਖ ਹੋਇਆ, ਅਗਲੇ ਨੂੰ ਲਿਖ ਦੇਣਾ ਨਾਈਸ ਬਲੌਗ, ਅਗਲੇ ਨੂੰ ਟਾਈਮ ਪੂਰਾ ਦੇ ਦਈਦਾ। ਜੇ ਕੋਲ ਬੈਠੇ ਹਾਂ ਤਾਂ ਹਰ ਇੱਕ ਕੰਮ ਦੇਖਿਆ ਤਾਂ ਆਪਾਂ ਉਸ ਕੰਮ ਦੀ ਸ਼ਲਾਘਾ ਵੀ ਕਰ ਦਈਦੀ ਆ। ਲਓ ਜੀ, ਇੱਥੇ ਤੜਕਾ ਗਿਆ ਅਲੱਗ, ਜਿੰਨੀ ਕੁ ਤਰੀ ਪਾਉਣੀ ਆਪਾਂ ਪਾ ਲਈ।
ਥੋੜ੍ਹੇ ਜਿਹੇ ਹੋਰ ਪਾਵਾਂਗੇ, ਨਾਲ ਲੱਗਦਾ ਫਿਰ ਧਨੀਆ ਮੇਥੀ ਕੱਟਿਆ ਪਿਆ ਆ, ਉਹ ਪਾ ਦੇਵਾਂਗੇ। ਲਓ ਜੀ, ਇਹ 'ਚੋਂ ਆਪਾਂ ਅੱਧਾ ਪਾਣੀ ਪਾਇਆ, ਕਿਉਂਕਿ ਕਹਿ ਕੇ ਗਏ ਸੀ ਸੰਘਣੀ ਜਿਹੀ ਤਰੀ ਰੱਖੀਂ, ਇਹ ਨਾ ਹੋਵੇ ਫਲਕ ਫਲਕ ਕਰਦੀ ਹੋਵੇ ਸਬਜ਼ੀ। ਲਓ ਜੀ, ਧਨੀਆ ਮੇਥੀ ਵੀ ਆਪਾਂ ਪਾ ਦਿੱਤਾ, ਨਾਲ ਰਿੱਝ ਜੂਗਾ। ਚਲੋ ਠੀਕ ਹੈ ਜੀ, ਅੱਜ ਦੀ ਵੀਡੀਓ ਇੱਥੇ ਤੱਕ ਸੀ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।